ਕੰਨਵਾਛਾਰੇ ਨੂੰ ਇੱਕ ਸਰਪ੍ਰਾਈਜ਼ ਦਵਾਂਗੀ ਆਓ ਆਗੇ ਲੈ ਆਓ ਆਗੇ ਕਿਉਂ ਬਾੜੋਂ ਲੈ ਆਗੇ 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 ਆ ਜਾਂਦਾ ਜਵੰਦੇ ਦੇ ਪਿੰਡ ਨੂੰ ਰਾ ਪੋਨੇ ਨੂੰ ਅੰਦਰ ਉਸਤੀ ਬਾਬਾ ਜੀ ਦੇਵੇ ਆਉਂਦੇ ਬੱਚਿਆਂ ਦੇ ਵਿੱਚ ਆ ਜੇ ਵੀ ਮੈਂ ਤਾਂ ਉਦਣੇ ਹੀ ਮਿਲ ਕੇ ਆ ਜਿੰਦਣੇ ਆ ਗਿਆ ਪਿੰਡ ਮੰਮੀ ਹਾਂ ਬਾਠ ਨਹੀਂ ਕਰਦੀ ਕਰਦੇ ਕਰਦੇ ਚਲੋ ਹੁਣ 1 ਵਜੇ ਗਾ ਮਿਆਈ ਪਈਆਂ ਹਜੇ ਤੱਕ ਤੁਸੀਂ ਕਿਹੜੇ ਬਲੇ ਟੂ ਹੀ ਦਿਖਾ ਕੇ ਆਉਂਗਾ ਤੁਸੀਂ ਦੱਸੋ ਮੈਨੂੰ ਨਾ ਲੈ ਇੱਧਰ ਆ ਵੀ ਮੈਂ ਤਾਂ ਕਿਆ ਕਰੂੰ ਨਹੀਂ ਹੁੰਦਾ ਮਾੜਾ ਤਿਆਰ ਆ ਹਾਂ ਹੁਣ ਤਿਆਰ ਹੋ ਗਿਆ ਤੇ ਬਾਹਰ ਨੂੰ ਲੈ ਕੇ ਚਾਰ ਪਾਈ ਜਾ ਮੂਹ ਸ਼ੂਟ ਗੱਭਰੂ ਤਾਂ ਤਿਆਰ ਆ ਤੂੰ ਸ਼ੁਰੂ ਕਰ ਆ ਤਿਆਰ ਆ ਖੱਬਰ ਮੈਂ ਚਲੋ ਚਲੋ ਭਰਾ ਇਹ ਸਾਰਾ ਦਾ ਤੁਹਾਡਾ ਨੰਬਰ ਲੰਘ ਜੇਣਾ ਬੱਚਾ ਨਹੀਂ ਦੇਵੇ ਲੰਘ ਜੂ ਤਾਂ ਤੈਨੂੰ ਮਰੇ ਖਾਦੂ ਚਲੋ ਆ ਵੀ ਲੈ ਕੇ ਜਾਣੇ ਹਾਂ ਹੋਂ ਦੇਣੇ ਆ ਵੀਟੇ ਵੀਰੇ ਨੂੰ ਦੇਣੇ ਆ ਫਰਕ ਪੈ ਗਿਆ ਉਹ ਕਹਿੰਦਾ ਹਨਾ ਚਲੋ ਵਧੀਆ ਸ਼ੂਗਰ ਦਾ ਪੱਕਾ ਇਲਾਜ ਤੋਂ ਜਿੰਨਾਂ ਨੇ ਵੀ 20 ਮੰਗਾਉਣੇ ਆ ਆਪਾਂ ਤੋਂ ਮੰਗਾ ਸਕਦਾ ਸੋਦੇ ਹੋਏ ਕੁਚਲੇ ਦੇ 20 ਲੈ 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 ਹੋਰ ਗੁੰਨਦੇ ਤੁਸੀਂ ਆਟਾ ਪਾਜੀ ਕਹਿੰਦਾ ਮੈਂ ਰੋਟੀਆਂ ਉੰਨੀਆਂ ਲਾਵਾਂ ਮੈਂ ਆਟਾ ਗੁੰਨਦੇ ਹਾਂ ਦਾ ਚਲੋ ਆਗੇ ਭਾਜੀ ਚਲੋ ਜਿੰਨਾ ਮਰਜੀ ਸ਼ੂਗਰ ਹੋਵੇ 2 ਹਫ਼ਤਿਆਂ ਦੇ ਵਿੱਚ ਕੰਟਰੋਲ ਦੇ ਵਿੱਚ ਆ ਜਾਂਦਾ ਤੇ ਜਿਨ੍ਹਾਂ ਨੂੰ ਵੀ ਚਾਹੀਦੇ ਹੋਏ ਵੀ ਸੋਦੇ ਹੋਏ ਆਪਣੇ ਕੋਲੇ ਹੁੰਦੇ ਆ ਕੁਚਲੇ ਦੇ ਇਹ 슈ਗਰ ਦਾ ਪੱਕਾ ਲਾਜੀ ਆ। ਵਲਡਵਾਈਡ ਜਿੱਥੇ ਮਰਜੀ ਤੁਹਾਨੂੰ ਚਾਹੀਦਾ ਦੱਸ ਦਿਓ ਮੈਸੇਜ ਕਰ ਦਿਓ ਆਪਾਂ ਨੂੰ। ਆਪਣਾ ਨੰਬਰ ਆਏਗਾ 881770022 88177002 ਤੇ ਤੁਸੀਂ WhatsApp ਤੇ ਸਾਨੂੰ ਮੈਸੇਜ ਭੇਜ ਦਿਓ, ਐਡਰੈਸ ਭੇਜ ਦਿਓ ਤੇ 슈ਗਰ ਦੱਸਿਓ ਵੀ ਕਿੰਨਾ। ਉਹਦੇ ਮੁਤਾਬਕ ਫਿਰ ਵੀ ਪਾਉਣੇ ਪੈਂਦੇ ਆ। ਬਾਕੀ ਜਿਹੜੀ ਜਾਣਕਾਰੀ ਆ ਤੁਹਾਨੂੰ ਆਪਾਂ ਸਾਰੀ ਦੇ ਦਿਆ ਕਰਾਂਗੇ। ਜਿਨ੍ਹਾਂ ਨੂੰ ਵੀ ਚਾਹੀਦੇ ਆ ਸਾਧਨਾ ਸੰਪਰਕ ਕਰ ਸਕਦੇ ਹੋ ਕੰਟੈਕਟ ਕਰ ਸਕਦੇ ਆ ਚਲੋ ਜੀ ਉਹ ਜੀ ਅੱਜ ਫੇਰ ਆ ਗਿਆਂ ਠਾਠ ਤੇ ਭਰੋਵਾਲ ਮੰਮੀ ਦੇ ਸੁਮਨ ਦੀ ਟੂਈ ਦਿਖਾਉਣ ਐਤਵਾਰ ਨੂੰ ਜਿਵੇਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਐਤਵਾਰ ਨੂੰ ਸੰਗਤ ਆਉਂਦੀ ਆ ਤੇ ਮਰੀਜ਼ ਦੇਖਦੇ ਆ ਇੱਧਰ ਦੇਖਦੇ ਆ ਮਰੀਜ਼ ਆ ਨਗਰ ਨਾਨੀ ਬਾਬਾ ਸਾਰੇ ਗੱਲ ਦਾ ਸਾਰੇ ਆਪਾਂ ਆਪੇ ਨਾਮ ਤੇ ਨਾਲ ਨਾਮ ਨਾਲ ਸਰੋਵਰ ਬਣਾਈ ਚਲੋ ਜੀ ਦਿਖਾਏ ਟੂਈਆਂ ਪਰੇਜ ਇਹ ਦੇਖਿਆ ਤੁਹਾਨੂੰ ਦੱਸਿਆ ਸੀ ਨਾ ਵੀ ਪ੍ਰੇਜ ਜ਼ਰੂਰੀ ਹੈ ਮੰਨਦੀ ਨਹੀਂ ਸੀ ਇਹ ਤਾਂ ਕਹਿੰਦੀ ਆਪਣੇ ਚ ਮੈਂ ਤਾਂ ਸੋਝਵਾ ਨਹੀਂ ਨਹੀਂ ਇਹਦਾ ਮੰਨਦੀ ਨਹੀਂ ਸੀ ਕਹਿੰਦੀ ਕਾਹਦਾ ਪ੍ਰੇਜ ਕੋਈ ਫ੍ਰੀਜ ਨਹੀਂ ਹੁੰਦਾ ਹਮ ਦੱਸਿਆ ਨਾ ਆਹ ਦੇ ਡਾਇਰੈਕਟ ਊਈ ਆ ਜਿਹੜੀ ਇਹਨੂੰ ਐ ਸਿੱਧੀ ਰੱਖਣਾ ਹਾਂ 90 ਡਿਗਰੀ ਵਾਲਾ ਕੋਣ ਬਣਾ ਕੇ ਰੱਖਣਾ ਢੋਈ ਦਾ ਐ ਨਹੀਂ ਵੀ ਐ ਮਗਰ ਨੂੰ ਕਰ ਲਈ ਸੋਫੇ ਤੇ ਜਾ ਕੇ ਡੈਗ ਪੀ ਪੈਣਾ ਵੀ ਉਹ ਕਿਹੜਾ ਸੋਫਾ ਕੱਟ ਕਿਹੜਾ ਗੱਦਾ ਕੱਢ ਕੇ ਦਿੰਨੇ ਆ ਹਾਂ ਉਹ ਸੱਟੋ ਰਾਤ ਨੂੰ ਆਈ ਕਿ ਉਹ ਵੀ ਗੰਦਾ ਗੜਬਾਸੋਂ ਕਹਿੰਦੇ ਚੌਂਕੜੀ ਨਹੀਂ ਮਾਰਨੀ ਚੌਂਕੜੀ ਨਹੀਂ ਮਾਰਨੀ ਪੌੜੀਆਂ ਨਹੀਂ ਚੜ੍ਹਨਾ ਚੜ੍ਹ ਪੁੱਤ ਜਾਣਾ ਚਲੋ ਬਿੰਦਰ ਦਾ ਵੀ ਫੋਨ ਆ ਗਿਆ ਮੈਨੂੰ ਕਹਿੰਦੀ ਆਜੋ ਚੌਲ ਬਣੇ ਪਾਇਆ ਕੜੀ ਚੌਲ ਕੜੀ ਤੇ ਚੌਲ ਦਵਾਈ ਲੈਣੀ ਆਪਾਂ ਠੀਕ ਆ ਲਿਖ ਦਵਾਈ ਲੈ ਕੇ ਦਿੱਤੀ ਉਹ ਕੈਲਸ਼ੀਅਮ ਦੀਆਂ ਗੋਲੀਆਂ ਲਿਖੀਆਂ ਹੁੰਆਂ ਉੱਗੇ ਮੈਂ ਨਾ ਦਹਲ ਤੋਂ ਦੁੱਧ ਨੂੰ ਵੀ ਮੈਂ ਪਿੰਦੀ ਹੋਈ ਨਹੀਂ ਡੈਡੀ ਦਾ ਮੋਗ ਹੈ ਨਾ ਡੱਬੂ ਡੱਬੂ ਬਣਦੀ ਜਾਂਦੀ ਆ ਸਭ ਪਈ ਜਾਂਦਾ ਤਾਂ ਉਹ ਜਿਹੜੇ ਉਹ ਪਏ ਨਾ ਪੈਕਟ ਉਹ ਸਾਰੇ ਕਰਦੀਆਂ ਗ੍ਰੈਂਡ ਕਰਦੀਆਂ ਚਲੋ ਆ ਦੇ ਰਾਤ ਵਾਲੇ ਤੂਫਾਨ ਦੇ ਕਿਹੋਂ ਨੁਕਸਾਨ ਨਾ ਤੇ 4 ਵਜੇ ਆਇਆ ਤੁਹਾਡੇ ਆਉ ਤੜਕੇ ਸਾਰੇ ਝੋਨੇ ਵਸਾਈ ਪਏ ਆ ਸਭ ਵੈਸੇ ਗਿਆ ਚੋਂ ਨਾ ਉਹ ਰਾਤ ਬਹੁਤ ਨੁਕਸਾਨ ਹੋਇਆ ਪਰ ਜਗਰਾਮੀ ਰੁਕਣਾ ਹੈ ਨਾ ਕੀ ਕਰਨਾ ਸਮਝੀਆਂ ਲੈਣੀਆਂ ਹਾਂਜੀ ਉਹਨਾਂ ਆ ਸਾਰਿਆਂ ਨੂੰ ਇੱਕ ਸਰਪ੍ਰਾਈਜ਼ ਦਵਾਂਗੇ ਕਿ ਅੱਜ ਆ ਰਿਹਾ ਸਾਡੇ ਘਰੇ ਉਹ ਸਰਪ੍ਰਾਈਜ਼ ਆ ਤੇ ਉਹ ਸਰਪ੍ਰਾਈਜ਼ ਦਵਾਂਗੇ ਉਹਨਾਂ ਦੀਆਂ ਤਿਆਰੀਆਂ ਦੇ ਵਿੱਚ ਲੈ ਕੇ ਜਾਵਾਂਗੇ ਪੱਖੋ ਬਖਰਾ ਉਹਨਾਂ ਨੂੰ ਖਾਣ ਪੀਣ ਬਣਾ ਕੇ ਦਵਾਂਗੇ ਉਹਦਾ ਫੋਮ ਵੀ ਲੈ ਕੇ ਜਾਣਾ ਸੀ ਨਾ ਸਮਝਾ ਰਹੇ ਹਾਂ ਲੋ ਪੰਨਾਂ ਨਾਲ ਚਾਰ ਆਣੇ ਆ ਇਕੱਠਾ ਚਾਰ ਵਰਗਾ ਬਹੁਤ ਹੁੰਦਾ ਇਹਨਾਂ ਦਾ ਉੱਤਰਾ ਨਹੀਂ ਤੁਲੇਆਂ ਨਾਲ ਜੀ ਇੱਥੋਂ ਲੈ ਕੇ ਜਾਂਦੇ ਹੁੰਦੇ ਸੀ ਆਪਾਂ ਨਹੀਂ ਨਾ ਨਹੀਂ ਨਹੀਂ ਕੋਲ ਲਈ ਜਾਂਦੀ ਹੈ ਲਈ ਹੈ ਫੜ ਲੈ ਫੜ ਲੈ ਫੜ ਲੈ ਕੀ ਲਈ ਜਾਂਦੇ ਆਂ ਹਾਂ ਕੀ ਲਈ ਜਾਂਦੀ ਆਂ ਕਾਲੂ ਵੀ ਮੀਂਹ ਦਾ ਸਿੱਧ ਘਰ ਸੋਂ ਨੂੰ ਵੀ ਦੱਸਿਆ ਕਹਿੰਦੇ ਬਹੁਤ ਚੰਗਾ ਜਾਨਵਰ ਸਿੰਘ ਦਾ ਕਮੀ ਆ ਆਦੇ ਸਫੈਦੇ ਦੇਖ ਪਹਿਲਾਂ ਹਰੇ ਜਦੋਂ ਪਿੰਡ ਪਿੰਡ ਜਾਂਦੇ ਸੈਂਹ ਦਰਖਤ ਲੱਗੇ ਜਾਂਦਾ ਇਸ ਨਾਲ ਹੈ ਸਫੈਦੇ ਸਹੀ ਆਦੇ ਜਰਾਮੀ ਕਿੰਨੇ ਮੋਟੇ ਮੋਟੇ ਸਾਰੀ ਰੋਡ ਤੇ ਸੀ ਆ ਏਰੀਆ ਬਚਿਆ ਹੋਇਆ ਹੈ ਹਾਂ ਮੀਂਹ ਦਾ ਬਾਲਾ ਵੱਧੋ ਵਦਨ ਕਹਿੰਦੇ ਦੱਸਿਆ ਆ ਵੇ ਅੱਜ ਤਾਂ ਅਜੇ ਕਹਿੰਦੇ ਟਰੈਲਰ ਕਿੱਥਾਂ ਪੈਣਾ ਉਹ ਉਹ ਤਾਂ ਪਤਾ ਨਹੀਂ ਮੰਮੀ ਵੀ ਪੈਣਾ ਦਾ ਪਤਾ ਨਹੀਂ ਕਿੱਥੇ ਆ ਤੇ ਉਹਨੇ ਚਲਾਉਣੀ ਹੈ ਗੱਡੀ ਰੋਡ ਹੈ ਤੇ ਟ੍ਰੈਫਿਕ ਤਾਂ ਨਹੀਂ ਵਾਲੀ ਲੈ ਫਿਰ ਸਖ ਹੀ ਕਿਵੇਂ ਮੰਮੂ ਹੀ ਸਖ ਗਿਆ ਤੇਰੇ ਨਾਲੋਂ ਵਧ ਜਾ ਤਾਂ ਉਹ ਨਾਲ ਬਹਿ ਬਹਿ ਕੇ ਗੱਡੀ ਮੈਂ ਡੈਡ ਕਹਿੰਦੇ ਸੁਮਨੇ ਦੁਪਹਿਰੇ ਬਿੱਲੇ ਹੁੰਨੇ ਉਹਨਾਂ ਆਪੇ ਗੱਡੀ ਕੱਢਣੀ ਆ ਬਾਹਰ ਨਹੀਂ ਕਰੋ ਆਪੇ ਪਾੜਨੀ ਆ ਦਾਣਾ ਮੰਡੀ ਕਹਿੰਦੇ 2 ਘੰਟੇ ਚ ਲੱਗਿਆ ਆ ਦੱਸਦੀ ਆ ਪੈਟਰੋਲ ਪੰਪ ਦੇ ਨਾਲ ਕਹਿੰਦੇ ਆ ਤਾਂ 2 ਘੰਟੇ ਚ ਆਇਆ ਹੀ ਮੈਂ ਕਿਹਾ ਹੁੰਦੀ ਰਹੀ ਕਿ ਬਸ ਮੈਨੂੰ ਮੋੜਾਂ ਤੋਂ ਡਰ ਲੱਗਣ ਲੱਗ ਗਿਆ ਤਾਂ ਕਿਉਂਕਿ ਹੁਣ 6 ਮਹੀਨੇ ਤਾਂ ਹੋ ਗਏ ਚਲਾਈ ਦੇ ਆ ਭਾਈ ਚਾਰ ਲੈ ਆ ਬਹੁਤ ਲੈ ਕੇ ਆਇਆ ਚਾਰ ਬਹੁਤ ਬੜੇ ਇਹਨਾਂ ਦਾ ਬਸ ਆਪਾਂ ਵਿਲੇਜ ਹੋ ਜਾਈਏ ਵਿਲੇ ਨੇ ਹੋਣ ਕਿ ਚਰਖਾ ਘਤ ਨਹੀਂ ਹੁੰਦੀ ਇਸ਼ਾਰੀ ਜਿਹੜੀ ਪਈ ਹੀ ਨਾ ਰਹੀ ਨਹੀਂ ਤੇਰਾ ਆਪਾ ਦਾਣਾ ਮੰਡੀ ਚੱਲਿਆ ਕਰਾਂਗੇ ਦੋਨੇ ਨਾਲ ਕੋਈ ਦਾਣਾ ਦੁਣਾ ਮੰਡੀ ਜਿਹੜਾ ਸਖਾਇਆ ਤੈਨੂੰ ਕਿੰਨੇ ਪੈਸੇ ਲਿਆਈ ਭਾਈ ਨੇ ਉਹਨੇ ਕਿੰਨੇ ਪੈਸੇ ਲਿਆਈ ਭਾਈ ਨੇ 4500 ਲੈ ਨਹੀਂ ਮੈਂ ਮਾਰਜਾ 400 400 ਨਹੀਂ 400 ਹੀ ਲਿਆ ਸੀ ਮੈਨੂੰ ਵੀ ਪਤਾ ਹੋ ਗਈ ਸੀ ਤੇ ਸਿੱਖੀ ਹੈ ਨਹੀਂ ਤੇ ਸਖਦਾ ਗਈ ਚੈੱਕ ਕਿੱਥੇ ਗਈ ਸਿੱਧੂ ਕੋਈ ਚਲਾਉਣੀ ਆ ਵਾਜ ਇਧਰੋਂ ਉਧਰੋਂ ਕੋਈ ਨਹੀਂ ਦੇਖਦੀ ਹੁੰਦੀ ਆ ਮੈਨੂੰ ਲੱਗ ਚੁ ਚਲੋ ਚਲ ਆ ਰਹੇ 15 ਮੱਛੜਾਗੇ ਦਿਖਾਵਾਂ ਆ ਜਾ ਮੈਂ ਤਾਂ ਨਹੀਂ ਚਾਹੁੰਦੀ ਹਾਂ ਮੈਂ ਢੋਈ ਰਹੀ ਠੀਕ ਹੈ ਲੈ ਉਹ ਦਿਨ ਆ ਮੇਰੇ ਕੋਲ ਪ੍ਰੂਫ ਪਿਆ ਭੈਣ ਨੂੰ ਪੁੱਛ ਲਿਆ ਮੈਂ ਉਹ ਤਾਂ ਆਟੋਮੈਟਿਕ ਗੱਡੀ ਆ ਉਹ ਤਾਂ ਸੌਖੀ ਆ ਆ ਜਾਂਦਾ ਜਵੰਦੇ ਦੇ ਪਿੰਡ ਤੋਂ ਰਾ ਪੋਨਿਆਂ ਨੂੰ ਹਾਂ ਉਹ ਰਾ ਜਾਂਦਾ ਹੀ ਜਵੰਦੇ ਦੇ ਪਿੰਡ ਨੂੰ ਹੋਰ ਪ੍ਰਮਾਤਮਾ ਕਰੇ ਹਾਂ ਲਈ ਆਪਾਂ ਤਾਂ ਕਹਿੰਦੇ ਆ ਮਾਪਾ ਜੀ ਨੂੰ ਜਾਮ ਠੀਕ ਕਰਕੇ ਉਹਦੇ ਬੱਚਿਆਂ ਦੇ ਵਿੱਚ ਆ ਜਾਵੇ ਸਹੀ ਗੱਲ ਆ ਮੈਂ ਤਾਂ ਸਵੇਰੇ ਹੀ ਦੁਆ ਕਰਦੀ ਆ ਵੀ ਬਾਬਾ ਜੀ ਹਮ ਤੰਦਰੁਸਤ ਰੱਖਦੇ ਕੋ ਨਣਹਾਰ ਹੋਵੇ ਸਾਟ ਸਹੀ ਗੱਲ ਹੈ ਤੰਦਰੁਸਤੀ ਬਾਬਾ ਜੀ ਦੇਵੇ ਆਉਦੇ ਬੱਚਿਆਂ ਦੇ ਵਿੱਚ ਆ ਜੇ ਵੀ ਮੈਂ ਤਾਂ ਉਦਣੇ ਹੀ ਮਿਲ ਕੇ ਆ ਹੁਣ ਜਿੰਨੇ ਆ ਗਿਆ ਪਿੰਡ ਸਹੀ ਗੱਲ ਹੈ ਮੈਂ ਤਾਂ ਉਦਣੇ ਹੀ ਮੈਣੇ ਜਾਣਾ ਤੇ ਪੁੱਤ ਨੂੰ ਇਹਨਾਂ ਬਹੁਤ ਬਰਾਦ ਆਉਂਦਾ ਜਿੰਦਣ ਦਾ ਉਹ ਸੁਣਿਆ ਨਾ ਮੈਂ ਹੂੰ ਮੈਨੂੰ ਬਹੁਤ ਜਿਆਦਾ ਬਰਾਦ ਸਹੀ ਗੱਲ ਹੈ ਉਹ ਦੇਖ ਲੈ ਨੀਆ ਫੋਟੋ ਔਰਤ ਦਾ YouTube ਤੇ ਵੀ ਮੋਰੇ ਜਦੋਂ ਆ ਜਾਂਦਾ ਉਹਦੀ ਚੱਕ ਦੰਨੀ ਆ ਕੰਮ ਅੱਖਾਂ ਮੋਰੇ ਵਦੀ ਨਹੀਂ ਆਉਂਦੇ ਆ ਫਿਰ ਮੈਂ ਤਾਂ ਹਾਂ ਤੇ ਸਦਾ ਜਾਣੀ ਤੇ ਉਹ ਬੜਾ ਕਰਦਾ ਸਾਰਾ ਕਰਦਾ ਸਿੱਟਾ ਬੁਤ ਕਰਦਾ ਸੀ ਮੈਂ ਪੈਂਦਾ ਸਾਰਾ ਟੱਬਰ ਹੱਸ ਪੈਂਦਾ ਸੀਗਾ ਨਾ ਮੰਮੀ ਉਹਨਾਂ ਨੇ ਕਾਦਣਾ ਲੈ ਵੀ ਪੁੱਤ ਤੇਨਾਂ ਦਾ ਹਾਂ ਤੇਰੀ ਮਾਈ ਵਧਿਆ ਰੌਣਕੀ ਬੰਦਾ ਆ ਠੀਕ ਹੋ ਜੇ ਬਾਬਾ ਤੇ ਕੋਈ ਅਰਦਾਸ ਕਰੀਏ ਅਰਦਾਸ ਸਾਹਿਬੇ ਬਾਬਾ ਜੀ ਉਹਨੂੰ ਠੀਕ ਠਾਕ ਕਰਦੇ ਸਹੀ ਗੱਲ ਆਂਦੇ ਬੱਚਿਆਂ ਦੇ ਵਿੱਚ ਘਰੇ ਆ ਜੀ ਆਪਾਂ ਵੀ ਜਾ ਕੇ ਪਤਾ ਲਿਆਈਏ ਸਹੀ ਗੱਲ ਮਤਤਾ ਜਾ ਕੇ ਸੋ ਸਾਰੇ ਜਣੇ ਅਰਦਾਸ ਕਰਿਆ ਕਰੋ ਕਿਉਂਕਿ ਪਤਾ ਨਹੀਂ ਕਈ ਇਹ ਕਹਿੰਦੇ ਹੁੰਦੇ ਆ ਵੀ ਦਵਾਈ ਨਾਲੋਂ ਤਵਾ ਅਸਰ ਵੱਧ ਕਰ ਜਾਂਦੀ ਹੈ ਕਈ ਰੱਬੀ ਰੂਹਾਂ ਹੀ ਹੁੰਦੀਆਂ ਜੀ ਕਈ ਰੱਬ ਦੇ ਨੇੜੇ ਹੁੰਦੀਆਂ ਜਿਹੜੀਆਂ ਉਨ੍ਹਾਂ ਦੀ ਦੁਆ ਲੱਗ ਜਾਂਦੀ ਆ ਜਿੱਥੇ ਦਵਾਈ ਨਹੀਂ ਲੱਗਦੀ। ਤਾਂ ਸਾਰੇ ਜਾਣੇ ਬਾਈ ਲਈ ਰਾਜਵੀਰ ਜਵੰਦੇ ਲਈ ਅਰਦਾਸ ਜ਼ਰੂਰ ਕਰਿਆ ਕਰੋ। ਤਾਂ ਜੋ ਬਾਈ ਛੇਤੀ ਸਿੱਧੀ ਠੀਕ ਹੋ ਜੇ। ਵਿਚਾਂ ਬੱਚਿਆਂ ਦੇ ਆਵੇ ਵਿਚਾਰਾ। ਸੱਤ ਬਾਜ ਬੜੀ ਗਈ ਨਾ। ਥੋੜੀ-ਥੋੜੀ ਹੋਰ ਸੱਟਾਂ ਤਾਂ ਹੋ ਜਾਂਦੀਆਂ ਠੀਕ। ਸੱਤ ਜਿਹੜੀ ਵੱਜਣੀ ਸੀ ਉਹ ਤਾਂ ਵੱਜ ਗਈ। ਦੇਖ ਲਓ ਬੰਦਾ ਸੂਝਦਾ ਨਹੀਂ ਵੀ ਕਦੋਂ ਹੈ ਕੀ ਹੋਣਾ। ਮੰਨੇ ਘਰੋਂ ਤਾਂ ਆਉਂਦੇ ਸੀ ਵੀ ਇਹ ਜੇ ਨਾ ਜਾ ਨਾ ਕਿਵੇਂ ਜਾਂਦਾ ਸਾਡੀ ਇੱਕ ਦੱਸਿਆ ਨੂੰ ਉਹੀ ਆ ਬੰਦਾ ਨਹੀਂ ਜਾਂਦਾ ਬੰਦੇ ਨੂੰ ਥਾਂ ਲੈ ਕੇ ਜਾਂਦੀ ਆ ਤੇ ਲਾਈ ਇੱਥੋਂ ਕਿੱਥੋਂ ਕਿੱਥੇ ਗਿਆ ਕਿੱਥੇ ਥਾਂ ਡੀਕਦਾ ਸੀਗਾ ਵੀ ਇੱਥੇ ਐ ਆ ਕੰਮ ਹੋਣਾ ਹੈ ਤੁਸੀਂ ਵੀ ਸਾਰੇ ਜਣੇ ਅਰਦਾਸ ਕਰਿਆ ਕਰੋ ਲੋ ਵੀ ਨੂ ਸਸ ਗਈਆਂ ਆਵੀਆਂ ਇੱਤਾ ਖਰੀਦਦਾਰੀ ਕਰਨ ਇਦਾਂ ਨੂੰ ਵੀ 6 ਰੱਖ ਦੋ ਜੀ ਦੇ ਨਾਮ ਰੇਟ ਰੂਟ ਦੇਖੀ ਬਣਾਉਣੀ ਆ ਰੇਟ ਰੂਟ ਕਿਹਦਾ ਬਾਹਰ ਜੈਦੀਆਂ ਦੋਹਾਂ ਚ ਕਿਉਂ ਲਾ ਚੱਲਦੀ ਆ ਦੂਜੀ ਕੰਨੀ ਸ਼ਾਰਿਆਂ ਨਾਲ ਉਹਨੇ ਈ 100 ਰੁਪਏ ਕਹਿੰਦਾ ਉਹ ਕੰਨੀ ਨਹੀਂ ਈ 100 ਰਿੰਦ ਨੂੰ ਉਹਦਾ ਮੂਲ ਨਾਲ ਇਹਨਾਂ ਦਾ ਉਹਨਾਂ ਤੜਕਿਓ ਹੁਣ ਤਾਂ 2-4 ਦਿਨ ਸਾਹੀ ਕੋ ਚੰਨਣਾ ਕਿਉਂਕਿ ਸਰਪ੍ਰਾਈਜ਼ ਆ ਰਿਹਾ ਸਾਰਿਆਂ ਲਈ ਰੰਗ ਰੰਗਾ ਕਾਣ ਤਿੰਨ ਚੱਲਿਆ ਕਿਉਂਗਾ ਹੁਣ ਉਹਨੇ ਦਾ ਯਾਰ ਦਾ ਤਾਂ ਚਲੋ ਰੋਜ ਆ ਉਹਨਾਂ ਲਈ ਕੁਝ ਸਪੈਸ਼ਲ ਬਣਾਵਾਂਗੇ ਯਾਰ ਦੀ ਹੈ ਤਾਂ ਰੈਸਲਾ ਹਾਂ ਉਹ ਕੋਈ ਨਹੀਂ ਵੜੀ ਸਸੋਲੀ ਮਹਿੰਗੀ ਲੋੜਾ ਕੱਦੂ ਕੇ ਮਿਲਾਈਆਂ ਉਹ ਗੱਲ ਚੱਲੀ ਨਹੀਂ ਲਾਜ ਲੋ ਇੰਨੇ ਮਹਿੰਗੇ ਕੋਈ ਨਹੀਂ ਚੱਲੋ ਵੀ ਆਪਾਂ ਦੂਜੀ ਦੁਕਾਨ ਤੇ ਚੱਲਦੇ ਹਾਂ ਜੇ ਵਹਿੰਗੀ ਦਿੰਦਾ ਬਹੁਤ ਪੈਸੇ ਇਹੀ ਗੱਲ ਚੱਲ ਲੈ ਲਓ ਲੈ ਲਓ ਉਹ ਉਹ ਲਈ ਉਹਦੇ ਵਾਲੀ ਸੋਹਣੀ ਆ ਸਾਡੀ ਉਹ ਲੋਗ ਨੇ ਉਹਦੇ ਕੱਦੂ ਵਾਲੇ ਸੋਹਣੇ ਮੋਸਰੋ ਲਿਆਉਂਦੇ ਆ ਇਹ ਹੋ ਗਈ ਉਹ ਵੀ ਉਹ ਇੱਕ ਮਸਾਲੀ ਆ ਕੋਲੇ ਮਾ ਜੀ ਆ ਬੱ비 ਰਾਏ ਅੰਦਰ ਵਾਲੀ ਦੁਕਾਨ ਤੇ ਜਿਵੇਂ ਦਿਖਾ ਦੀ ਮੰਮੀ ਦੀ ਹੁੰਦੀ ਆ ਲੋਬੀ ਕੱਦੂ ਛੱਡ ਕੇ ਗੋਪੀ ਨੂੰ ਹੱਥ ਪਾ ਗਿਆ ਆਹ ਅਸਮ ਉਹ ਵੀ ਦੇਖੀ ਜਾਂਦੀ ਆ ਜੇ ਮਹੱਲੋਂ ਨਹੀਂ ਉੱਡਿਆ ਬਾਹਰ ਉਹ ਕਰਦੀ ਆ ਵੀ ਉਹ ਜਿਹੜਾ ਪੁੱਛ ਰਿਹਾ ਵੀ ਲੈ ਲੈ ਇਹ ਪਾਸ ਹੋਊਗਾ ਇਧਰੋਂ ਉਹ ਪਾਲ ਕੇ ਨਹੀਂ ਹੋ ਕੇ ਵੀ ਆ ਜਾ ਇੱਧਰ ਆ ਜਾ ਦੇ ਛੱਡੇ ਹੀ ਛੱਡੇ ਉਹ ਦੇ ਉਹ ਦੇ ਸੱਚੀ ਯਾਰ ਜਦੋਂ ਇਹ ਸਸਵਾਸ ਮੁੱਲ ਕਰੀਤਣਾ ਵੀ ਆ ਦੋ ਜਾਨੀਆਂ ਦੇਖ ਰਣ ਗਿਆ ਹੁੰਦੀ ਉਹ ਲੈ ਲਓ ਹਣਾਂ ਲੈ ਲੋ ਲੈ ਲੋ ਲੋਟ ਲਿਆਂਦਾ ਬਾਜ਼ਾਰ ਆਜੋ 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 ਕਰ ਆਜੋ ਆਜੋ ਬਾਲਾ ਦੇਖਣ ਵਾਲੇ ਮੈਂ ਸਾਰੀ ਵੀਡੀਓ ਬਣਾਈ ਆ ਵੀ ਕਿਧਰੋਂ ਕੀ ਕਰੀ ਜਾਂਦੇ ਸੀ ਉਹ ਮੰਮੀ ਨੇ ਪਹਿਲਾਂ ਕੱਦੂ ਚੱਕ ਲੈ ਲੈਨੂੰ ਪਸੰਦ ਨਹੀਂ ਆ ਫਿਰ ਇਹ ਗੋਭੀ ਚੱਕ ਲਈ ਜਾ ਕੇ ਪਰ ਮੈਂ ਕਿਹਾ ਹੁਣ ਇਹਨੂੰ ਪੁੱਛੂ ਭਈਆ ਲੈ ਲੈ ਕਹਿੰਦੇ ਨਹੀਂ ₹100 ਵੀ ਲੈ ਮੈਨੂੰ ਪਹਿਲਾਂ ਹੀ ਪਤਾ ਹੀ ਵੀ ਉਹਨੇ ਰੇਟ ਰੂਟ ਦੇ ਪਿੱਛੇ ਹੋਈ ਹੋਰੀਆਂ ਆਣ ਬਾਣ ਇਹਨਾਂ ਦੀ ਅਸੀਂ ਕਿ 60 ਰੁਪਏ ਲਾ ਦੇ ਗੋਭੀ ਤਾਂ ਤੇਰੀ ਖਰਾਬ ਆ ਸਾਰੀ ਹਾਂ ਕਹਿੰਦਾ ਲਾਉਣੀ ਨਹੀਂ ਮੈਂ ਕਿ ਰਹਿਣ ਦੇ ₹100 ਪਾ ਕੇ ਅਸੀਂ ਪਨੀਰ ਲੈ ਲਾਂਗੇ ਹਾਂ ਬਾਹਲੀਆਂ ਸ਼ਕੀਮਣਾ ਸਬਜ਼ੀ ਲੈਂਦੀਆਂ ਤਾਂ ਦੇਖਣ ਆਣੀਆਂ ਆਉਂਦੀਆਂ ਤੇ ਘਟਾਉਣੇ ਨਹੀਂ ਕਾਸੀ ਹੂੰ ਇਹਨਾਂ ਨੇ ਤਾਂ ਕਹਿੰਦੀ ਨਹੀਂ ਜਾ ਕੇ ਉੱਥੇ ਜਿੰਨੇ ਮੰਗ ਲੈਂਦੀ ਓਨੇ ਦੇ ਆਉਣੀਆਂ ਹੈ ਹੈ ਹੂੰ ਉਹ ਭਾਈ ਲੁੱਟਦੇ ਆ ਇਹ ਲੁੱਟਦੇ ਹੀ ਆ ਨਹੀਂ ਲੁੱਟਦੇ ਪਨੀਰ ਰਹਿ ਗਿਆ ਹੁਣ ਪਨੀਰ ਰਹਿ ਗਿਆ ਚਲ ਲੈ ਪਿੰਡੋਂ ਲਿਆਵਾਂਗੇ ਭੱਟਲ ਤੋਂ ਚਲੋ ਕੋਸ ਸਾਹਿਬ ਆ ਜਾਓ ਕਰਾ ਡਰਾਈਵਰ ਚੇਂਜ ਕਰਦੇ ਅੱਜ ਆ ਕਰ ਲੈ ਨੰਦਾ ਏ ਉੱਤੇ ਘੱਟ ਚੱਕਤਾ ਮੰਮਾ ਬਾਠ ਕਰਨ ਲੱਗ ਜਾ ਕਰ ਹੱਥ ਪਾ ਲਾ ਬਸ ਹਾਂ ਤਾਂ ਕੰਮਲ ਬੋਟਰੇ ਕੰਮਲ ਚਲੋ ਜੀ ਸਤ ਨਾਮ ਵਾਹਿਗੁਰੂ ਓਲ ਔਲੇ ਜੀ ਖੱਚਦੀ ਚੱਕਦੇ ਆ ਡਰਾਈਵਰ ਵਾਹ ਜੀ ਵਾਹ ਬਾਜੀ ਵਾਹ ਉਹ ਭਾਈ ਜੀ ਚਾਲੀ ਤੇ ਜਾਵੜੀ ਗੇਅਰ ਕੌਣ ਪਾਊਗਾ ਤੀਜਾ ਮੈਨੂੰ ਸਪੀਡ ਬਹੁਤ ਦਿੱਤੀ ਹੈ ਸਪੀਡ ਹੌਲੀ ਰੱਖ ਜਿੰਨੀ ਹੌਲੀ ਗੱਡੀ ਚਲਾਉਣੀ ਸਿੱਖੇਗੀ ਓਨੀ ਕੰਟਰੋਲ ਚ ਆਉਂ ਤਰੇ ਮੰਮੀ ਆ ਬਾਠ ਨਹੀਂ ਕਰਦੀ ਆ ਕਰ ਦੇ ਕਰ ਦੇ ਮੈਂ ਕੋਟੋ ਸੱਤ ਨਾਮ ਲਾਈ ਕਿਉਂ ਸੱਤ ਨਾਮ ਲਾਈ ਮਾਈ ਗੁਰੂ ਸੱਤ ਨਾਮ ਲਾਈ ਬਰੇ ਪੁਲਿਸ ਵਾਲੇ ਆਂਦੇ ਹਾਏ ਉਸ ਦਿਨ ਮੈਨੂੰ ਪੁਲਿਸ ਵਾਲਿਆਂ ਨੇ ਰੋਕ ਲਿਆ ਕਹਿੰਦੇ ਲਾਇਸੈਂਸ ਦਿਖਾਓ ਲਾਇਸੈਂਸ ਤਾਂ ਕੀ ਨਿਕਲ ਆਉਣਾ ਤੂੰ ਗੱਡੀ ਹੋਈ ਨਾ ਉਹ ਹੋਵੇ ਵਿਚਾਲੀ ਸੜਕ ਦੇ ਰੋਕ ਗੀ ਮੇਰਾ ਤਾਂ ਹੱਥ ਪੈਰ ਹੌਲੀ ਚਲਾ ਸੋਣੇ ਹੌਲੀ ਗੱਡੀ ਤੂੰ ਚਲਾਉਣੀ ਸਹੀ ਆ ਪਰ ਤੇਜ਼ ਵਾਲੀ ਕਰਦੀ ਆ ਹੌਲੀ ਚਲਾ ਪੰਜਵਾਂ ਗੇਅਰ ਪਾ ਨਹੀਂ ਮੈਂ ਚੌਥੇ ਜੀ ਪਾਉਣਾ ਉਹ ਪੰਜਵਾਂ ਨਹੀਂ ਪਾਉਣਾ ਓ ਜਾ ਯਾਰ ਇਹ ਤਾਂ ਅਰਜਨ ਵਾਲੀ ਗੱਲ ਕਰਤੀ ਜੇ ਪੰਜ ਮਾਤਾ ਘੇਰ ਹੀ ਨਹੀਂ ਪਾਇਆ ਨਖਰੂ ਚੋਣਾ ਨਹੀਂ ਆਪਾ ਚਲੋ ਚਲੋ ਜੇ ਮੈਂ ਮਤਲਬ ਪੂਰਾ ਹੱਥ ਖੋਲਿਆ ਨਾ ਮੈਂ ਜਗਰਾਉਂ ਤਾਂ ਝੋਲ ਲਈ ਤਾਂ ਹੱਥ ਤਾਂ ਖਲਾਉਣਾ ਨਹੀਂ ਤਾਂ ਹੀ ਤਾਂ ਤੁਸੀਂ ਤਾਂ ਦੋਹਾਂ ਜਾਣੀਆਂ ਨਹੀਂ ਖੇਚੜੇ ਕਰਨੀਆਂ ਇਹਂ ਦੀਆਂ ਮੈਂਟਲ ਗੱਡੀ ਬਾੜਦੇ ਬੱਲੇ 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 ਉਹ ਡੇਕਾਂ ਹੀ ਪੱਟ ਪੱਟ ਛੱਡੀਆਂ ਪਈਆਂ ਤੂਫਾਨ ਬਣਾਇਆ ਸੀ ਹੋਰ ਆ ਰਹੇ ਲੈ ਯਾ ਕਿ ਜੜਾਂ ਹੀ ਪੱਟੀਆਂ ਪਈਆਂ ਝੋਨਾ ਆਪਣੇ ਕੰਨੀ ਦਾ ਚਲੋ ਵਧੀਆ ਕਿਰਪਾ ਬਾਬੇ ਦੀ ਆਸਕੇ ਘਾਟਾ ਫੇਟੂ ਹੀ ਰਹਦੀ ਹੈ ਹਾੜ ਤਾਂ ਆਪਣੀ ਬਹੁਤ ਦੂਰੋਂ ਦੈਂਦੀ ਹੈ ਮੈਂ ਤਾਂ ਆਹ ਆ ਗਈ ਲੈ ਆਹ ਆ ਗਈ ਕਿਉਂ ਬਾੜੋਂ ਲੈ ਆਗੇ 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 ਚਲੋ ਯਾਰ ਚਲੋ ਯਾਰ ਆਵੇ ਯਾਰ ਚਲੋ ਅਰੇ ਯਾਰ ਹੁੰਦਾ ਦਰਨ ਨਿਕਣਾ ਮੂਰੇ ਬੈਠਾ ਹੋਵੇ ਨਾਲ ਜਾ ਕੇ ਆ ਜੀ ਕੋ ਦਿਖਾ ਨਹੀਂ ਗਾ ਕਰ ਲੋ ਅਰੇ ਯਾਰ ਅਰੇ ਯਾਰ ਵੱਡਾ ਹੋ ਗਿਆ ਹੁਣ ਤਾਂ ਦਾਰਸ਼ੰਗ ਅੱਜ ਅੱਜ ਫੈਂਟ ਲਿਆ ਆਇਆ ਫੈਂਟ ਖਾਦਾ ਅੱਜ ਫੈਂਟ ਫੈਂਟ ਮੈਂ ਗੇਟ ਲਾਇਆ ਗੇਟ ਲਾਇਆ ਦੋਸਤ ਚਾਹ ਵਸਣਾ ਗੇ ਫੇ ਫੈਂਟ ਦੋਸਤ ਬਣ ਗਏ ਦੇ ਕਿੱਥੇ ਉੱਥੇ ਹਾਂ ਤੁਮ ਹੋਰ ਸੇ ਹੋਰ ਭਾਣੇ ਵਧੀਆ ਤੁਸੀਂ ਤਾਂ ਲੇਟ ਹੀ ਹੋ ਗਏ ਕਸਾਬ ਹੋਣੀ ਆਏ ਹਜੇ ਅੱਛਾ ਹੋਰ ਮੈਂ ਆਏ ਹਾਂ ਹੋਰ ਕੀ ਅੱਜ ਅਵੇ ਸਾਡੇ ਦੇਖਣਾ ਹੈ ਮੰਦੀ ਅੱਜ ਅਲੀ ਬਤਾ ਰਹਾ ਮੈਨੂੰ ਤੁਹਾਨੂੰ ਮੰਦੀ ਆਇਓ ਵਈ ਹਮ ਅਰੇ ਖਰਾਗੋ ਆਪਣਾ ਲੈਣ ਮਿਲੂ ਓਏ ਹੌਲੀ ਹੌਲੀ ਜਾਂਦਾ ਹਾਂ ਹਾਂ ਅੰਦਰ ਜੇ ਜੇ ਰਾਤ ਨੂੰ ਐਕਟਰ ਉੱਠ ਕੇ ਗਈ ਸੀ ਕੀ ਆ ਉਹਨੂੰ ਕਰਨ ਨੂੰ ਤਾਂ ਭੱਜ ਜਾ 100 ਮੈਨੂੰ 100 ਕਿੰਨਾ ਵੱਡਾ ਹੁੰਦਾ ਯਾਰ ਦੇਖ ਕਿਉਂ ਬਰਾਬਰ ਆ ਗਿਆ ਵੀ 100 ਦੇ ਨਾਲ ਪਾਣੀ ਲੱਗੇਗਾ ਨਾ ਹਾਂ ਦਰਸ਼ਕ ਹੁਣ ਤੇਰੇ ਹੱਥ ਦੀਆਂ ਵੀ ਖਾਣੀਆਂ ਆ ਸੀ ਉਹ ਦਾ ਰੇਕ ਕਰੀ ਐਵੇਂ ਭੱਜ ਜਾਨੀ ਆ ਹਾਂ ਇਹਨੇ ਤੇ ਜੇ ਮੈਂ ਬਥੇਰੇ ਨੂੰ ਲੋਕਡਾਊਨ ਦੀ ਬਣਾ ਕੇ ਦਿਵਾ ਕੇ ਕਿ ਉਹ ਲੋਕਡਾਊਨ ਸੀ ਬੱਸ ਉਹ ਇਹ ਗੰਨ ਹੱਦ ਗਿੱਟੀ ਕੰਨ ਨਾਲ ਸੰਗਦਾ ਹਨਾ ਹਜੇ ਸੰਗ ਲੱਗਦੀ ਹੈ ਹਾਂਜੀ ਹੰਡੇ ਕਿੰਨੇ ਟਿਕਾਈ ਗਿਆ ਲੱਗਦਾ ਟੜਕੇ ਅੱਜ ਆਂ ਦੌਰ ਵਾਲਿਆਂ ਨੇ ਆਇਆ ਕਹਿੰਦੇ